ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਔਰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਆਸ ਕਰਦੇ ਹਾਂ ਕਿ ਜਿਸ ਤਰ੍ਹਾਂ 2024 ਖੁਸ਼ੀਆਂ ਖੇੜਿਆਂ ਭਰਿਆ ਬਤੀਤ ਹੋਇਆ, ਉਸ ਤਰ੍ਹਾਂ 2025 ਵੀ ਹੋਵੇ। 2025 ਤੁਹਾਡੇ ਵਾਸਤੇ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਸਰੀਰਕ, ਮਾਨਸਿਕ ਤੰਦਰੁਸਤੀ, ਆਪਸ ਵਿੱਚ ਪ੍ਰੇਮ ਪਿਆਰ ਮਿਲਾਪ, ਸਭਨਾਂ ਨੂੰ ਖੁਸ਼ੀਆਂ ਬਖਸ਼ੇ। ਸੋ ਅੱਜ ਗੱਲ ਕਰਦੇ ਹਾਂ ਆਪਾਂ ਹਰਪੀਜ ਜੌਸਟਰ ਦੀ। ਹਰਪੀਜ ਜੌਸਟਰ ਇੱਕ ਇਹੋ ਜਿਹੀ ਖੁਰਕ ਦੀ ਬਿਮਾਰੀ ਹੈ, ਚਮੜੀ ਦੀ ਬਿਮਾਰੀ ਹੈ, ਜਿਹਨੂੰ ਖੁਰਕ ਕਹਿ ਦਿੰਦੇ ਹਾਂ। ਇਹ ਜਿਹੜੀ ਪਰਿਵਾਰ 'ਚ ਇੱਕ ਮੈਂਬਰ ਨੂੰ ਹੋ ਜੇ, ਫਿਰ ਸਾਰਿਆਂ ਨੂੰ ਹੋ ਜਾਂਦੀ ਹੈ। ਇਹ ਤਿੰਨ ਚਾਰ ਕਿਸਮ ਦੀ ਹੁੰਦੀ ਹੈ ਤਕਰੀਬਨ ਲਗਭਗ, ਅਤੇ ਹੈ ਚਾਹੇ ਕੋਈ ਵੀ ਸਰੀਰ ਦੇ ਕਿਸੇ ਵੀ ਅੰਗ 'ਤੇ ਹੋਵੇ, ਹੁੰਦੀ ਮਾਰੂ ਹੀ ਹੈ ਔਰ ਤੰਗ ਬੜਾ ਕਰਦੀ ਹੈ। ਕਈ ਵਾਰੀ ਇਹ ਹੁੰਦਾ ਜਦੋਂ ਸਰੀਰ 'ਤੇ ਕਿਤੇ ਦਾਣੇ ਜਿਹੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ, ਗੋਲ ਚੱਕਰ ਦੇ ਟਾਈਪ ਦੇ ਹੁੰਦੇ ਨੇ ਔਰ ਸਾਈਡਾਂ ਤੋਂ ਫੈਲਦੇ ਜਾਂਦੇ ਨੇ ਔਰ ਵਿੱਚੋਂ ਇਸ ਤਰ੍ਹਾਂ ਲੱਗਦਾ ਜਿਵੇਂ ਕਿ ਸਰੀਰ ਠੀਕ ਹੋ ਰਿਹਾ ਹੁੰਦਾ। ਸਾਨੂੰ ਲੱਗਦਾ ਵੀ ਉਹ ਵੀ ਠੀਕ ਹੋ ਰਿਹਾ, ਲੇਕਿਨ ਨਹੀਂ, ਉਹ ਅੰਦਰੋਂ ਕਾਫੀ ਡੂੰਘੀ ਮਾਰ ਕਰ ਜਾਂਦੀ ਹੈ। ਇਹਦਾ ਕਾਰਨ ਕੀ ਹੁੰਦਾ ਹੋਣ ਦਾ? ਇਹ ਹੁੰਦਾ ਵੀ ਜਦੋਂ ਜਿਗਰ ਦੇ ਵਿੱਚ ਕੋਈ ਨੁਕਸ ਪੈ ਜੇ, ਲਿਵਰ ਦੇ ਵਿੱਚ ਕੋਈ ਨੁਕਸ ਪੈ ਜੇ, ਲਿਵਰ ਦੀ ਸੋਜਿਸ਼, ਅਤੇ ਜਾਂ ਜਿਵੇਂ ਜ਼ਿਆਦਾ ਮਸਾਲੇ ਵਾਲੀਆਂ ਚੀਜ਼ਾਂ ਖਾਣੀਆਂ, ਜ਼ਿਆਦਾ ਸ਼ਰਾਬ ਪੀਣ ਨਾਲ ਜਦੋਂ ਕੋਈ ਜਿਗਰ ਦੇ ਵਿੱਚ ਕੋਈ ਹਤੂਰ ਆ ਜਾਂਦਾ, ਕੋਈ ਪ੍ਰੋਬਲਮ ਆ ਜਾਂਦੀ ਹੈ, ਤਾਂ ਫਿਰ ਇਹ ਚਮੜੀ ਦਾ ਰੋਗ ਹੋਣਾ ਸ਼ੁਰੂ ਹੋ ਜਾਂਦਾ। ਕਈ ਵਾਰੀ ਇਹ ਜਿਵੇਂ ਪਿੱਠ 'ਤੇ ਵੀ ਹੋ ਜਾਂਦਾ, ਢੂਹੀ 'ਤੇ, ਜਿਸ ਤਰ੍ਹਾਂ ਕਹਿ ਲਓ ਆਪਾਂ ਵੀ ਜਿਵੇਂ ਚੰਦ ਦੀ ਸ਼ਕਲ ਦਾ ਹੁੰਦਾ, ਉਹਨੂੰ ਆਮ ਸਾਡੇ ਮਾਲਵੇ ਦੇ ਵਿੱਚ ਜਨੇਊ ਕਹਿੰਦੇ ਨੇ। ਕਈ ਉਹ ਥੌਲੇ ਵੀ ਪਵਾ ਲੈਂਦੇ ਨੇ ਉਹਦੇ, ਕਈ ਦਵਾਈਆਂ ਵੀ ਲੈ ਲੈਂਦੇ ਨੇ। ਚਲੋ, ਆਪਣੇ ਆਪਣੇ ਧਾਰਨਾਵਾਂ ਹੁੰਦੀਆਂ ਨੇ ਆਪਣੀਆਂ ਆਪਣੀਆਂ ਸਭ ਦੀਆਂ, ਜਿਵੇਂ ਕਿਸੇ ਨੂੰ ਠੀਕ ਲੱਗਦਾ ਉੱਦਾਂ ਅਗਲਾ ਕਰਦਾ, ਇਲਾਜ ਕਰਾਉਂਦਾ, ਪਰ ਇਹ ਹੁੰਦੀ ਬੜੀ ਮਾਰੂ ਬਿਮਾਰੀ। ਸੋ ਇਹਦੇ ਵਿੱਚ ਕੀ ਹੁੰਦਾ, ਜਿਹਨੂੰ ਵੀ ਹੋ ਜਾਂਦੀ ਹੈ, ਜ਼ਿਆਦਾ ਤਿੱਖੀਆਂ ਚੀਜ਼ਾਂ ਤੋਂ ਪਰਹੇਜ਼ ਕਰ ਲਓ, ਜ਼ਿਆਦਾ ਮਿਰਚਾਂ ਤੋਂ, ਜ਼ਿਆਦਾ ਖੱਟੇ ਤੋਂ ਪਰਹੇਜ਼ ਕਰ ਦਿਓ। ਸਾਫ਼ ਸੁਥਰਾ ਰੱਖੋ ਜਿੱਥੇ ਤੱਕ ਹੋ ਸਕਦਾ। ਅਤੇ ਜੋ ਮਰੀਜ਼ ਦੇ ਕੱਪੜੇ ਤੱਕ ਵੀ ਤੁਸੀਂ ਅਲੱਗ ਰੱਖ ਸਕਦੇ ਹੋ, ਕਿਉਂਕਿ ਇਹ ਇੱਕ ਇੱਦਾਂ ਦੀ ਬਿਮਾਰੀ ਹੁੰਦੀ ਹੈ ਜਿਹੜੀ ਇੱਕ ਤੋਂ ਦੂਜੇ ਤੱਕ ਹੋ ਜਾਂਦੀ ਹੁੰਦੀ ਹੈ। ਸੋ ਇਹਦਾ ਇਲਾਜ ਵੀ ਹੈ, ਪੱਕਾ ਇਲਾਜ ਹੁੰਦਾ ਇਹਦਾ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ। ਅਗਰ ਕਿਸੇ ਵੀਰ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਖੁਰਕ ਦੀ, ਤਾਂ ਜ਼ਰੂਰ ਸੰਪਰਕ ਕਰਿਓ, ਆਪਾਂ ਤੁਹਾਡਾ ਇਲਾਜ ਕਰਾਂਗੇ ਔਰ ਇਹਦਾ ਪੱਕਾ ਇਲਾਜ ਹੋ ਜਾਂਦਾ। ਅਤੇ ਜਿਹੜੇ ਜ਼ਿਆਦਾ ਚਾਹ ਪੀਂਦੇ ਨੇ, ਸ਼ਾਇਦ ਉਹਨਾਂ ਨੂੰ ਵੀ ਖੁਰਕ ਹੋ ਜਾਂਦੀ ਹੈ। ਕਈ ਲੋਕ ਚਾਹ ਦੇ ਵਿੱਚ ਨਮਕ ਪਾ ਕੇ ਪੀਂਦੇ ਨੇ, ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਦੇਖੀ ਹੈ ਇਹ। ਸੋ ਕਾਫੀ ਚੀਜ਼ਾਂ ਦਾ ਜੋ ਇਹ ਨੂੰ ਪਰਹੇਜ਼ ਜ਼ਰੂਰੀ ਹੁੰਦਾ, ਇਹਦੇ ਵਿੱਚ ਪਰਹੇਜ਼ ਕਰ ਲੈਣਾ ਚਾਹੀਦਾ ਅਤੇ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਇਹਦਾ ਸਫਲ ਇਲਾਜ ਹੈ। ਸੋ ਅਗਰ ਕਿਸੇ ਨੂੰ ਇੱਦਾਂ ਦੀ ਪ੍ਰੋਬਲਮ ਹੁੰਦੀ, ਸੰਪਰਕ ਕਰਿਓ ਜੀ। ਫੋਨ ਨੰਬਰ ਆਪਾਂ ਮੈਂਸ਼ਨ ਕਰ ਦਿੰਦੇ ਹੁੰਦੇ ਹਾਂ ਅਤੇ ਜਦੋਂ ਵੀ ਤੁਹਾਡਾ ਦਿਲ ਕਰੇ ਤੁਸੀਂ ਫੋਨ ਕਰ ਸਕਦੇ ਹੋ ਔਰ ਸਾਨੂੰ ਆ ਕੇ ਮਿਲ ਸਕਦੇ ਹੋ। ਅਤੇ ਔਰ ਦੁਬਾਰਾ ਫਿਰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।